ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਸੰਦੀਪ ਕੁਮਾਰ ਜੀ ਆਈਏਐਸ, ਉਹਨਾਂ ਦੇ ਆਦੇਸ਼ਾਂ ਅਨੁਸਾਰ ਔਰ ਜਿਹੜੀ ਸਾਡੀ ਸਵੀਪ ਟੀਮ ਹੈ ਇਸ ਏਰੀਆ ਦੀ 0 ਬਾਈ ਖੇਮਕਰਨ ਦੀ, ਉਹਨਾਂ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਅਸੀਂ ਸਾਰੇ ਵੋਟਰਸ ਨੂੰ, ਜੋ ਇਸ ਏਰੀਆ ਦੇ ਵੋਟਰਸ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਇਹ ਪ੍ਰੋਗਰਾਮ ਕਰਵਾਇਆ ਗਿਆ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1 ਜੂਨ ਨੂੰ ਸਾਡੀ ਜੋ ਲੋਕ ਸਭਾ ਦੀਆਂ ਵੋਟਾਂ ਪੰਜਾਬ ਦੇ ਵਿੱਚ ਪੈਣ ਜਾ ਰਹੀਆਂ ਨੇ, ਸੋ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਜੋ ਗਾਈਡਲਾਈਨਸ ਹੈਗੀਆਂ ਨੇ, ਕਿਉਂਕਿ ਜੂਨ ਮਹੀਨੇ ਦੇ ਵਿੱਚ ਗਰਮੀ ਕਾਫੀ ਹੋ ਜਾਂਦੀ ਹੈ, ਸੋ ਉਹਦੇ ਵਿੱਚ ਅਸੀਂ ਹਰ ਇੱਕ ਪੋਲਿੰਗ ਸਟੇਸ਼ਨ 'ਤੇ ਬੜੇ ਵੱਡੇ ਪੱਧਰ 'ਤੇ ਤਿਆਰੀਆਂ ਕੀਤੀਆਂ ਨੇ।
AC 122 Khemkaran ਸਾਹਿਬ ਜੀ, ਖੇਮਕਰਨ में, जो कि अपने बाजवा जी देखते हैं, ARO साहब।
ਅੱਜ ਤੁਹਾਡੇ ਸਕੂਲ ਦੇ ਵਿੱਚ ਡੀਸੀ ਸਾਹਿਬ ਪਹੁੰਚੇ ਤੇ ਤੁਹਾਡੇ ਸਕੂਲ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਤੇ ਕੀ ਸਾਰਾ ਤੁਸੀਂ ਬੱਚਿਆਂ ਨੂੰ ਕਹਿਣਾ ਚਾਹੁੰਦੇ ਇਸ ਬਾਰੇ?
ਸਤਿ ਸ਼੍ਰੀ ਅਕਾਲ ਜੀ, I'm Paramjit Kumar, Principal, Guru Nanak Dev DAV Public School, Bhikhiwind. ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਸੰਦੀਪ ਕੁਮਾਰ ਜੀ ਆਈਏਐਸ, ਉਹਨਾਂ ਦੇ ਆਦੇਸ਼ਾਂ ਅਨੁਸਾਰ ਔਰ ਜਿਹੜੀ ਸਾਡੀ ਸਵੀਪ ਟੀਮ ਹੈ ਇਸ ਏਰੀਆ ਦੀ 0 ਬਾਈ ਖੇਮਕਰਨ ਦੀ, ਉਹਨਾਂ ਦੇ ਨਾਲ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ, ਜਿਹਦੇ ਵਿੱਚ ਅਸੀਂ ਸਾਰੇ ਵੋਟਰਸ ਨੂੰ, ਜੋ ਇਸ ਏਰੀਆ ਦੇ ਵੋਟਰਸ ਨੇ, ਉਹਨਾਂ ਨੂੰ ਜਾਗਰੂਕ ਕਰਨ ਲਈ ਇਹ ਪ੍ਰੋਗਰਾਮ ਕਰਵਾਇਆ ਗਿਆ ਔਰ ਮਾਨਯੋਗ ਡੀਸੀ ਸਾਹਿਬ ਸੰਦੀਪ ਕੁਮਾਰ ਜੀ ਨੇ ਉਹਦੇ ਵਿੱਚ ਪਾਰਟਿਸਿਪੇਟ ਕੀਤਾ। ਸਾਡੇ ਏਡੀਸੀ ਸਾਹਿਬ ਵਿੰਦਰਪਾਲ ਬਾਜਵਾ ਜੀ ਵਿਸ਼ੇਸ਼ ਤੌਰ ਤੇ ਆਏ, ਡੀਓ ਸਾਹਿਬ ਸੁਸ਼ੀਲ ਤੁਲੀ ਜੀ, ਉਹਨਾਂ ਨੇ ਵੀ ਇਹਦੇ ਵਿੱਚ ਸ਼ਿਰਕਤ ਕੀਤੀ ਔਰ ਜਿੰਨੇ ਵੀ ਇਸ ਏਰੀਆ ਦੇ ਨਾਮਵਰ ਸਕੂਲ ਨੇ, ਚਾਹੇ ਉਹ ਸੀਬੀਐਸਈ ਸਕੂਲਸ ਨੇ, ਚਾਹੇ ਆਈਸੀਐਸਈ ਸਕੂਲਸ ਨੇ, ਚਾਹੇ ਉਹ ਗਵਰਨਮੈਂਟ ਸਕੂਲਸ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲਸ ਨੇ, ਸਾਰੇ ਪ੍ਰਿੰਸੀਪਲਸ ਨੇ ਮਿਲ ਕੇ ਅੱਜ ਡੀਸੀ ਸਾਹਿਬ ਦੇ ਨਾਲ ਵਾਅਦਾ ਵੀ ਕੀਤਾ ਔਰ ਆਪਣੇ ਆਪਣੇ ਸਕੂਲ ਦੇ ਵਿੱਚ ਇਸ ਮੁਹਿੰਮ ਨੂੰ ਅੱਗੇ ਲੈ ਜਾਣ ਦਾ ਪ੍ਰੋਮਿਸ ਜਿਹੜਾ ਹੈ, ਉਹ ਆਪਣੇ ਦੇਸ਼ ਦੇ ਪ੍ਰਤੀ ਆਪਣੀ ਜਿਹੜੀ ਕਰਤੱਵ ਨਿਸ਼ਠਾ ਹੈ, ਉਹਨੂੰ ਅੱਜ ਦੁਹਰਾਇਆ। ਇਹ ਪ੍ਰੋਗਰਾਮ ਗੁਰੂ ਨਾਨਕ ਦੇਵ ਡੀਏਵੀ ਪਬਲਿਕ ਸਕੂਲ ਭਿੱਖੀਵਿੰਡ ਦੇ ਪ੍ਰਾਂਗਣ 'ਚ ਹੋਇਆ। ਅਸੀਂ ਥੈਂਕਫੁਲ ਹਾਂ ਸਾਡੇ ਡੀਏਵੀ ਕਾਲਜ ਮੈਨੇਜਿੰਗ ਕਮੇਟੀ ਦੇ ਪ੍ਰਧਾਨ ਆਰਿਆ ਰਤਨ ਡਾਕਟਰ ਪੂਨਮ ਸੂਰੀ ਜੀ ਦੇ, ਜਿਹੜੇ ਹਮੇਸ਼ਾ ਦੇਸ਼ ਭਗਤੀ ਦੀ ਭਾਵਨਾ ਦੇ ਨਾਲ ਓਤ-ਪੋਤ ਰਹਿੰਦੇ ਹਨ ਔਰ ਹਮੇਸ਼ਾ ਆਪਣੇ ਪ੍ਰਿੰਸੀਪਲਸ ਨੂੰ, ਆਪਣੇ ਟੀਚਰਸ ਨੂੰ ਔਰ ਆਪਣੇ ਬੱਚਿਆਂ ਨੂੰ ਇੱਕ ਅੱਛਾ ਨਾਗਰਿਕ, ਇੱਕ ਦੇਸ਼ ਦਾ ਦੇਸ਼ ਭਗਤ ਨਾਗਰਿਕ ਬਣਨ ਲਈ ਪ੍ਰੇਰਿਤ ਕਰਦੇ ਹਨ। ਉਹਨਾਂ ਦੀ ਪ੍ਰੇਰਣਾ ਤੋਂ ਪ੍ਰੇਰਿਤ ਹੋ ਕੇ ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ, ਇਹਦੇ ਵਿੱਚ ਬੱਚਿਆਂ ਨੇ ਨੁੱਕੜ ਨਾਟਕ ਕੀਤਾ। ਉਸ ਨੁੱਕੜ ਨਾਟਕ ਦੇ ਰਾਹੀਂ ਦੱਸਿਆ ਗਿਆ ਕਿ ਕਿਵੇਂ ਅਸੀਂ ਇੱਕ ਸ਼ਰਾਬ ਦੀ ਬੋਤਲ ਲਈ ਆਪਣਾ ਵੋਟ ਦੇ ਦਿੰਦੇ ਹਾਂ ਜਾਂ ਕੁਝ ਚੀਜ਼ਾਂ ਦੇ ਲਈ ਆਪਣਾ ਵੋਟ ਦੇ ਦਿੰਦੇ ਹਾਂ ਔਰ ਬਾਅਦ ਚੋਂ ਸਾਨੂੰ ਪਛਤਾਣਾ ਪੈਂਦਾ ਹੈ। ਵੋਟ ਦਾ ਅਸਲੀ ਮਤਲਬ ਹੈ ਕਿ ਅਸੀਂ ਆਪਣੇ ਮਨ ਕਰਮ ਦੇ ਨਾਲ ਸੋਚ ਕੇ, ਵਿਚਾਰ ਕੇ ਇੱਕ ਸੂਝਵਾਨ ਵਿਅਕਤੀ ਨੂੰ, ਇੱਕ ਸੂਝਵਾਨ ਆਪਣੇ ਉਮੀਦਵਾਰ ਨੂੰ ਵੋਟ ਦਈਏ, ਤਾਂ ਕਿ ਉਹ ਸਾਡੇ ਦੇਸ਼ ਔਰ ਸਾਡੇ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ, ਉਹਨਾਂ ਦੇ ਭਵਿੱਖ ਨੂੰ ਸੁਰੱਖਿਅਤ ਕਰ ਸਕੇ, ਉਹਨਾਂ ਨੂੰ ਅੱਗੇ ਲੈ ਕੇ ਜਾ ਸਕੇ।
ਫਿਰ ਬੱਚਿਆਂ ਨੇ ਰਸਤੇ ਦੇ ਵਿੱਚ ਜਦੋਂ ਡੀਸੀ ਸਾਹਿਬ ਆਏ, ਇੱਕ ਹਿਊਮਨ ਚੇਨ ਬਣਾਈ, ਜਿਹਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਆਓ ਸਾਰੇ ਮਿਲ ਕੇ ਵੋਟ ਕਰੀਏ। 1 ਜੂਨ ਜਿਹੜਾ ਕਿ ਸਾਡਾ ਡੇ ਜਿਹੜਾ ਮਿੱਥਿਆ ਹੋਇਆ ਹੈ 1 ਜੂਨ ਦਾ, 1 ਜੂਨ ਵਾਲੇ ਦਿਨ ਅਸੀਂ ਸਾਰੇ ਇਹ ਆਪਣਾ ਕਰਤੱਵ ਸਮਝੀਏ ਕਿ ਇਹ ਛੋਟੇ ਛੋਟੇ ਬੱਚਿਆਂ ਨੂੰ ਪ੍ਰੋਮਿਸ ਦਿੱਤਾ ਗਿਆ ਕਿ ਅਸੀਂ ਆਪਣਾ ਕਰਤੱਵ ਸਮਝੀਏ ਕਿ ਅਸੀਂ ਆਪਣੇ ਚਾਚਾ ਚਾਚੀ, ਦਾਦਾ ਦਾਦੀ, ਮੰਮੀ ਪਾਪਾ, ਜੋ ਵੀ 18 ਸਾਲ ਤੋਂ ਉੱਪਰ ਸਾਡੇ ਘਰ ਦੇ ਵਿੱਚ ਹਨ ਜਾਂ ਸਾਡੇ ਰਿਲੇਟਿਵ ਹਨ, ਉਹਨਾਂ ਨੂੰ ਡਾਇਰੈਕਟ ਤੌਰ ਤੇ ਜਾਂ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਫੋਨ ਕਰਕੇ ਉਹਨਾਂ ਨੂੰ ਮੈਸੇਜ ਕਰਕੇ ਉਹਨਾਂ ਨੂੰ ਜਾਗਰੂਕ ਕਰੀਏ ਕਿ ਸਾਡੇ ਵੋਟ ਦੀ ਕੀਮਤ ਕੀ ਹੈ ਔਰ ਉਸ ਵੋਟ ਨੂੰ ਅਸੀਂ ਜ਼ਰੂਰ ਕਰਨਾ ਹੈ। ਇਹ ਵਿਸ਼ੇਸ਼ ਤੌਰ ਤੇ ਡੀਸੀ ਸਾਹਿਬ ਨੇ ਅੱਜ ਜੋ ਸੰਦੇਸ਼ ਦਿੱਤਾ, ਉਹ ਸਾਰੇ ਬੱਚਿਆਂ ਨੇ ਮਿਲ ਕੇ ਉਹਨਾਂ ਨਾਲ ਪ੍ਰਣ ਕੀਤਾ ਕਿ ਅਸੀਂ ਆਪਣੇ ਸਾਰੇ ਰਿਲੇਟਿਵਸ ਨੂੰ 1 ਜੂਨ ਵਾਲੇ ਦਿਨ ਜਗਾਵਾਂਗੇ, ਉਠਾਵਾਂਗੇ, ਤਿਆਰ ਕਰਾਂਗੇ ਔਰ ਉਹਨਾਂ ਦਾ ਵੋਟ ਪਵਾਵਾਂਗੇ। ਇਹ ਡੀਸੀ ਸਾਹਿਬ ਨੇ ਪ੍ਰੋਮਿਸ ਕੀਤਾ ਹੈ।
ਸਰ, VOTING ਨੂੰ ਲੈ ਕੇ ਕੀ ਕੀ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ? ਕੀ ਲੋਕਾਂ ਨੂੰ ਤੁਸੀਂ ਇਸ ਬਾਰੇ ਵੀ ਕਹਿਣਾ ਚਾਹੁੰਦੇ ਜੀ, ਵੋਟਾਂ ਬਾਰੇ ਕੀ ਕੀ ਜਾਗਰੂਕ ਵਾਸਤੇ?
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 1 ਜੂਨ ਨੂੰ ਸਾਡੀ ਜੋ ਲੋਕ ਸਭਾ ਦੀਆਂ ਵੋਟਾਂ ਪੰਜਾਬ ਦੇ ਵਿੱਚ ਪੈਣ ਜਾ ਰਹੀਆਂ ਨੇ, ਸੋ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਜੋ ਗਾਈਡਲਾਈਨਸ ਹੈਗੀਆਂ ਨੇ, ਕਿਉਂਕਿ ਜੂਨ ਮਹੀਨੇ ਦੇ ਵਿੱਚ ਗਰਮੀ ਕਾਫੀ ਹੋ ਜਾਂਦੀ ਹੈ, ਸੋ ਉਹਦੇ ਵਿੱਚ ਅਸੀਂ ਹਰ ਇੱਕ ਪੋਲਿੰਗ ਸਟੇਸ਼ਨ ਤੇ ਬੜੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਨੇ, ਕਿਉਂਕਿ ਲੋਕਾਂ ਨੇ ਗਰਮੀ ਦੇ ਵਿੱਚ ਆਉਣਾ ਹੈਗਾ ਤਾਂ ਉਹਦੇ ਵਾਸਤੇ ਉਹਨਾਂ ਵਾਸਤੇ ਛਬੀਲ ਦਾ ਪ੍ਰਬੰਧ ਕੀਤਾ ਹਰ ਪੋਲਿੰਗ ਸਟੇਸ਼ਨ ਤੇ। ਉਸ ਤੋਂ ਇਲਾਵਾ ਜਿੱਥੇ ਕਿਤੇ ਇਹਨਾਂ ਦੀਆਂ ਪੋਲਿੰਗ ਤੇ ਕਿਤੇ ਜ਼ਿਆਦਾ ਰਸ਼ ਹੋ ਜਾਂਦਾ, ਲਾਈਨਾਂ ਲੱਗਦੀਆਂ ਹੈਗੀਆਂ, ਉੱਥੇ ਅਸੀਂ ਜਿਹੜਾ ਸ਼ੇਡ ਹੈਗਾ ਟੈਂਟ ਦਾ, ਉਹ ਵੀ ਅਰੇਂਜ ਕੀਤਾ ਹੈਗਾ। ਉਸ ਤੋਂ ਇਲਾਵਾ ਲੇਡੀਜ਼ ਹੈਗੀਆਂ ਨੇ, ਉਹਨਾਂ ਦੇ ਛੋਟੇ ਬੱਚੇ ਵੀ ਨਾਲ ਆਉਂਦੇ ਹੈਗੇ ਨੇ, ਉਹਨਾਂ ਵਾਸਤੇ ਰਸ਼ ਹੋਣ ਦੀ ਸੂਰਤ ਵਿੱਚ ਅਸੀਂ ਇੱਕ ਇੱਕ ਕਮਰਾ ਜਿਹੜਾ ਹੈਗਾ ਵੇਟਿੰਗ ਏਰੀਆ ਬਣਾਵਾਂਗੇ, ਤਾਂ ਜੋ ਉੱਥੇ ਉਹ ਆਰਾਮ ਨਾਲ ਬੈਠ ਬੈਠ ਕੇ ਆਪਣਾ ਵਾਰੀ ਦਾ ਇੰਤਜ਼ਾਰ ਕਰਕੇ ਜਦੋਂ ਵਾਰੀ ਆਉਂਦੀ ਆਪਣੀ ਵੋਟ ਪਾ ਸਕਣ। ਸੋ ਇਹਦੇ ਵਿੱਚ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਨੇ, ਉਹਨਾਂ ਦੀ ਸਹੂਲਤ ਵਾਸਤੇ ਵੀ ਅਸੀਂ ਜਿਹੜੇ ਏਅਰ ਕੂਲਰਸ ਹੈਗੇ ਨੇ, ਉਹਨਾਂ ਦਾ ਪ੍ਰਬੰਧ ਵੀ ਕਰ ਰਹੇ ਹੈਗੇ ਹਾਂ, ਇੱਕ ਬਾਹਰ ਇੱਕ ਅੰਦਰ, ਔਰ ਪੱਖੇ ਜਿਹੜੇ ਹੈਗੇ ਨੇ ਜਿੱਥੇ ਲਾਈਨਾਂ ਲੱਗਣਗੀਆਂ, ਪੈਡਸਟਲ ਫੈਨ, ਉਹ ਵੀ ਅਸੀਂ ਅਰੇਂਜ ਕਰ ਰਹੇ ਹਾਂ।
ਸਰ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਕੋਲ ਤੁਰਿਆ ਨਹੀਂ ਜਾਂਦਾ, ਉਹਨਾਂ ਵਾਸਤੇ ਕੀ ਸਹੂਲਤ ਹੈਗੀ ਹੈ?
ਜਿਹੜੇ ਸਾਡੇ ਦੋ ਤਰ੍ਹਾਂ ਦੇ ਵੋਟਰਸ ਨੇ, ਇੱਕ ਤਾਂ PWD voters ਨੇ, ਪਰਸਨਸ ਵਿਦ ਡਿਸੇਬਿਲਿਟੀ, ਇੱਕ ਸਾਡੇ 85 ਪਲੱਸ ਵੋਟਰਸ ਹੈਗੇ ਨੇ ਜਿਹਨਾਂ ਦੀ 85 ਸਾਲ ਜਾਂ 85 ਸਾਲ ਤੋਂ ਉਮਰ ਵੱਧ ਹੈਗੀ ਹੈ। ਉਹਨਾਂ ਕੋਲੋਂ ਅਸੀਂ ਆਪਣੇ ਘਰ ਘਰ ਜਾ ਕੇ ਉਹਨਾਂ ਨੂੰ ਕੰਟੈਕਟ ਕੀਤਾ ਹੈਗਾ ਔਰ ਉਹਨਾਂ ਵਿੱਚੋਂ ਕੁਝ ਸਾਨੂੰ ਵੋਟਰਸ ਨੇ 12D form ਹੁੰਦਾ ਹੈਗਾ, ਉਹ ਭਰ ਕੇ ਦਿੱਤਾ ਔਰ ਉਹ ਫਾਰਮ ਦੇ ਮੁਤਾਬਕ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਫੈਸਿਲਿਟੀ ਦਿਆਂਗੇ ਕਿ ਉਹਨਾਂ ਦੇ ਘਰ ਜਾ ਕੇ ਜਿਹੜੀਆਂ ਹੈਗੀਆਂ ਵੋਟਾਂ ਅਸੀਂ ਪਵਾਵਾਂਗੇ।
ਤੇ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਅੱਜ ਇੱਥੇ ਆਏ, ਤੁਹਾਨੂੰ ਕਿਸ ਤਰ੍ਹਾਂ ਲੱਗੀ?
ਅੱਜ AC 22 Khemkaran Sahib ji, Khemkaran ਨੇ, ਜੋ ਕਿ ਆਪਣੇ ਬਾਜਵਾ ਜੀ ਦੇਖਦੇ ਹੈ ARO ਸਾਹਿਬ, ਉਹਨਾਂ ਨੇ DAV public school ਦੇ ਵਿੱਚ ਇੱਥੇ ਫੰਕਸ਼ਨ ਕੀਤਾ ਸੀ ਸਵੀਪ ਦਾ। ਇਹਦਾ ਮੋਟੋ ਹੈ 70 ਪਾਰ, 70% ਤੋਂ ਜ਼ਿਆਦਾ VOTING ਕਰਾਉਣੀ। ਇਹਦੇ ਵਿੱਚ ਸਾਰੇ ਆਸ-ਪਾਸ ਦੇ ਏਰੀਆ ਦੇ ਸਕੂਲਾਂ ਨੇ, ਉਹਨਾਂ ਦੇ ਪ੍ਰਿੰਸੀਪਲਸ ਨੇ ਪਾਰਟਿਸਿਪੇਟ ਕੀਤਾ। ਬਹੁਤ ਹੀ ਵਧੀਆ ਫੰਕਸ਼ਨ ਹੋਇਆ, ਤੁਸੀਂ ਦੇਖ ਹੀ ਰਹੇ ਹੋ। ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਨੁਸਾਰ ਇਹਨਾਂ ਨੇ ਸਵੀਪ ਲੋਕਾਂ ਨੂੰ ਸਵੀਪ ਦੇ ਬਾਰੇ ਦੱਸਿਆ ਤੇ ਸੈਂਸਿਟਾਈਜ਼ ਕੀਤਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਹੋਏ ਹੈ VOTING ਦੇ ਲਈ। ਇਸ ਵਾਰ ਜੋ ਹੈ ਡਿਸਟ੍ਰਿਕਟ ਦੇ ਵਿੱਚ 70 ਪਾਰ ਦੀ VOTING ਜ਼ਰੂਰ ਹੋਈ।
ਕੋਈ ਵੋਟਾਂ ਵਾਲੇ ਦਿਨ ਸਰ, ਕੋਈ ਵੋਟਰਾਂ ਨੂੰ ਕੋਈ ਸਹੂਲਤ ਵੀ ਦਿੱਤੀ ਜਾ ਰਹੀ ਹੈ?
ਹਾਂਜੀ, ਵੋਟਰਾਂ ਨੂੰ ਜੋ ਵੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹਨ, ਉਸ ਦੇ ਅਨੁਸਾਰ ਸਹੂਲਤਾਂ ਦਿੱਤੀ ਜਾ ਰਹੀਆਂ ਜੀ। ਔਰ ਕਿਉਂਕਿ ਉਸ ਦਿਨ ਗਰਮੀ ਬਹੁਤ ਹੈ, ਇਸ ਕਰਕੇ ਅਸੀਂ ਛਬੀਲ, ਸ਼ੇਡਸ, ਜੋ ਵੀ ਰਿਕੁਆਇਰਮੈਂਟ ਹੋਏਗੀ ਉਹ ਪੂਰੀ ਕਰਾਂਗੇ। ਡਿਸਟ੍ਰਿਕਟ ਦੇ ਵਿੱਚ ਇਸ ਵਾਰ ਅਸੀਂ ਹਰ ਕਾਂਸਟੀਚੁਐਂਸੀ ਵਾਈਜ਼ 20 ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਹਾਂ ਜੀ। ਹੋਰ ਪਿੰਕ ਪੋਲਿੰਗ ਸਟੇਸ਼ਨ ਵੀ ਡਬਲ ਕਰ ਦਿੱਤੇ, ਤਾਂ ਅਸੀਂ ਬਹੁਤ ਅੱਛੀ ਫੈਸਿਲਿਟੀਜ਼ ਲੋਕਾਂ ਨੂੰ ਦੇਵਾਂਗੇ VOTING ਵਾਲੇ। Thank you.